ਮੇਰਾ ਨਾਮ ਸਮਨਦੀਪ ਸਿੰਘ ਹੈ ਜੀ, ਮੇਰਾ ਪਿੰਡ ਬਾਸਰਕੇ ਕਲਾਂ ਹੈ ਅਤੇ ਮੈਂ ਆਮ ਆਦਮੀ ਪਾਰਟੀ ਨਾਲ ਦੋ ਹਜ਼ਾਰ ਤੇਰਾਂ ਚੌਦਾਂ ਤੋਂ ਬਾਅਦ ਮਤਲਬ ਜੁੜਿਆ ਸੀਗਾ। ਉਸ ਤੋਂ ਬਾਅਦ ਮਤਲਬ ਲੰਮਾ ਸਮਾਂ ਮੈਂ ਉਹ ਕੰਮ ਕਰਦਾ ਰਿਹਾ ਆਮ ਆਦਮੀ ਪਾਰਟੀ ਲਈ ਅਤੇ ਵਿਧਾਇਕ ਸਾਹਿਬ ਦੇ ਨਾਲ ਵੀ ਇਸ ਵਾਰ ਸਹਿਮਤ ਹੋ ਕੇ ਸਾਰਿਆਂ ਨੇ ਇਕਮੁੱਠ ਹੋ ਕੇ, ਇਕਜੁੱਟ ਹੋ ਕੇ ਅਸੀਂ ਵੋਟਾਂ ਪਾਈਆਂ ਅਤੇ ਵਿਧਾਇਕ ਸਾਹਿਬ ਦੀ ਜਿੱਤ ਦਰਜ ਕਰਵਾਈ। ਤਾਂ ਹੁਣ ਇਸ ਟਾਈਮ 'ਤੇ ਮੇਰੇ ਪਿੰਡ ਬਾਸਰਕੇ ਦੇ ਵਿੱਚ ਸਰਬਸੰਮਤੀ ਨਾਲ ਮੈਨੂੰ ਚੁਣਿਆ ਜਾ ਰਿਹਾ, ਜਿਹਦੇ ਲਈ ਮੈਂ ਪੂਰੇ ਪਿੰਡ ਬਾਸਰਕੇ ਦਾ ਬਹੁਤ ਬਹੁਤ ਧੰਨਵਾਦ ਕਰਦਾ ਅਤੇ ਮੈਂ ਇਹਨਾਂ ਨੂੰ ਵਿਸ਼ਵਾਸ ਦਿਵਾਉਣਾ ਕਿ ਤੁਹਾਡੀਆਂ ਕੋਈ ਵੀ ਸਮੱਸਿਆਵਾਂ ਨੇ ਜਾਂ ਜੋ ਵੀ ਕੋਈ ਪ੍ਰੋਬਲਮ ਆ ਰਹੀ ਤੁਹਾਡੇ ਮਤਲਬ ਕੰਮਾਂ ਲਈ ਜਾਂ ਕੁਛ ਵੀ, ਉਹਦੇ ਲਈ ਮੈਂ ਸਾਰਿਆਂ ਦਾ ਮਤਲਬ ਹਰ ਤਰੀਕੇ ਨਾਲ ਅਤੇ ਹਰ ਕੋਸ਼ਿਸ਼ ਕਰਕੇ ਸੰਭਵ ਹਰ ਮਦਦ ਕਰਾਂਗਾ ਇਹਨਾਂ ਦੀ।
ਕਿ ਵਿਧਾਇਕ ਸਾਹਿਬ ਕੀ ਕਹਿ ਰਹੇ ਨੇ?
ਵਿਧਾਇਕ ਸਾਹਿਬ ਵੱਲੋਂ ਕੱਲ੍ਹ ਅਸੀਂ ਗਏ ਸੀ ਅਤੇ ਉਹਨਾਂ ਨੇ ਇਹੀ ਕਿਹਾ ਸੀ ਕਿ ਜੋ ਵੀ ਤੁਹਾਡਾ ਪਿੰਡ ਵਿੱਚ ਫੈਸਲਾ ਹੋਏਗਾ ਉਹ ਅਸੀਂ ਭਗਵੰਤ ਮਾਨ, ਸਰਦਾਰ ਭਗਵੰਤ ਮਾਨ ਸਾਹਿਬ ਵੱਲੋਂ ਵੀ ਇਹੀ ਆ ਕਿ ਸਰਬਸੰਮਤੀਆਂ ਨਾਲ ਵੱਧ ਤੋਂ ਵੱਧ ਪੰਚਾਇਤਾਂ ਚੁਣੀਆਂ ਜਾਣ ਅਤੇ ਵਿਧਾਇਕ ਸਾਹਿਬ ਦਾ ਵੀ ਇਹੀ ਕਹਿਣਾ ਸੀ ਕਿ ਤੁਸੀਂ ਆਪਦੇ ਪਿੰਡ ਵਿੱਚ ਸਰਬਸੰਮਤੀ ਕਰਕੇ ਜਿਹੜਾ ਵੀ ਬੰਦਾ ਮੇਰੇ ਕੋਲ ਲਿਆਓਗੇ ਉਹਦੇ ਉਹ ਮੈਨੂੰ ਮਨਜ਼ੂਰ ਹੋਏਗਾ।
ਤੇ ਜਿਹੜੀ ਦੂਜੀ ਧਿਰ ਆਈ ਹੈ ਤੁਹਾਡੇ ਕੋਲ ਇੱਥੇ,
ਨਹੀਂ ਜੀ, ਦੂਜੀ ਧਿਰ ਇਹਦੇ ਵਾਸਤੇ ਕੋਈ ਨਹੀਂ ਆਈ। ਅਸੀਂ ਇੱਥੇ ਬੁਲਾ ਸੱਦਾ ਦਿੱਤਾ ਸੀ ਸਾਰਿਆਂ ਨੂੰ, ਸਾਰੇ ਪਿੰਡ ਨੂੰ ਹੀ ਸੱਦਾ ਦਿੱਤਾ ਸੀ ਅਸੀਂ ਨੇ ਤੇ ਸਾਰਾ ਪਿੰਡ ਪਹੁੰਚ ਗਿਆ ਜੀ। ਹੋਰ ਕੋਈ ਧਿਰ ਸਾਡੇ ਕੋਲ ਜਿਹੜੀ ਕੋਈ ਚਾਹੁੰਦੀ ਆ ਉਹ ਕੋਈ ਨਹੀਂ ਪਹੁੰਚੀ ਇੱਥੇ ਸਾਡੇ ਕੋਲ।
ਹੁਣ ਕੀ ਵਿਧਾਇਕ ਨੂੰ ਕੀ ਮੈਸੇਜ ਦੇਣਾ ਚਾਹੁੰਦੇ?
ਮੈਂ ਵਿਧਾਇਕ ਸਾਹਿਬ ਨੂੰ ਮੈਸੇਜ ਇਹੀ ਦੇਣਾ ਚਾਹੁੰਦਾ ਕਿ ਸਾਰਾ ਪਿੰਡ ਇੱਕ ਪਾ ਮਤਲਬ ਜੋ ਜੁੱਟ ਹੋ ਕੇ ਤੁਰਿਆ ਵਾ ਅਤੇ ਇਹਨੂੰ ਸਰਬਸੰਮਤੀ ਨੂੰ ਨੇਪਰੇ ਚਾੜ੍ਹਿਆ ਜਾਵੇ ਤਾਂ ਜੋ ਇੱਥੇ ਇਲੈਕਸ਼ਨ ਵਾਲਾ ਸਿਸਟਮ ਖਤਮ ਕਰਕੇ ਇਕਜੁੱਟਤਾ ਨਾਲ ਕੰਮ ਕੀਤਾ ਜਾਵੇ।
ਹਾਂਜੀ, ਇਹ ਜੀ ਸਾਰੇ ਪਿੰਡ ਦੇ ਸੰਯੋਗ ਨਾਲ ਹੀ ਆ ਉਹਨਾਂ ਇਹਨੂੰ ਚੁਣਿਆ ਵੀ ਇਹ ਸਰਪੰਚ ਹੋਣ ਵਾਲਾ ਸਰਪੰਚ ਇਹ ਚਾਹੀਦਾ ਹੈ।
ਕੀ ਨਾਮ ਕੀ ਇਹਨਾਂ ਦਾ?
ਇਹ ਸਮਾ ਸਿੰਘ ਜੀ, ਸੋਹਣਦੀਪ ਸਿੰਘ।
ਸਮਨਦੀਪ।
ਤੁਸੀਂ ਸਾਰਾ ਪਿੰਡ ਰਾਜੀ ਇਹਦੇ ਤੇ?
ਬਿਲਕੁਲ ਜੀ, ਰਾਜੀ ਆ ਜੀ।
ਅੱਛਾ,
ਮਸਲਾ ਇਹ ਹੈ ਕਿ ਜੀ ਸਾਰਾ ਪਿੰਡ ਜਿਹੜਾ ਉਹ ਸਮਨਦੀਪ ਸਿੰਘ ਸਰਪੰਚ ਆ, ਉਹਦਾ ਨੌਜਵਾਨ ਆਗੂ ਆ ਤੇ ਜਿਹੜਾ ਇਹਨੂੰ ਸੰਮਤੀ ਨਾਲ ਚੁਣਿਆ ਜਾਵੇ। ਤੇ ਵਿਧਾਇਕ ਸਾਹਿਬ ਨੇ ਕਿਹਾ ਸੀ ਵੀ ਤੁਸੀਂ ਪਿੰਡ ਬਹਿ ਕੇ ਫੈਸਲਾ ਕਰੋ, ਭਰਾਵਾਂ ਦੇ ਵਿੱਚ ਗੁਰਦੁਆਰੇ ਬਹਿ ਕੇ ਫੈਸਲਾ ਕਰੋ। ਤੇ ਐਮਐਲਏ ਸਾਹਿਬ ਤੋਂ ਤਿੰਨ ਦਿਨ ਟਾਈਮ ਲੈਂਦਾ ਰਿਹਾ ਇਹ ਹਰਬੀਰ ਸਿੰਘ ਉਰਫ ਕਾਕਾ, ਤੇ ਉਹ ਟਾਈਮ ਲੈਂਦਾ ਰਿਹਾ, ਟਾਈਮ ਦੇ ਕੇ ਤੇ ਸਾਡੇ ਕੋਲ ਆਉਂਦਾ ਨਹੀਂ ਰਿਹਾ। ਅੱਜ ਵੀ ਟਾਈਮ, ਰਾਤ ਦੀ ਵੀ ਟਾਈਮ ਦਿੱਤਾ ਸੀ ਐਮਐਲਏ ਸਾਹਿਬ ਨੇ ਵੀ ਸਵੇਰੇ ਆਪਦੇ ਬਹਿ ਕੇ ਫੈਸਲਾ ਕਰ ਲਓ, ਤੇ ਇਹਨੇ ਅੱਜ ਫੈਸਲਾ ਇਹਨੇ ਟਾਈਮ ਦੇ ਕੇ ਤੇ ਟਾਈਮ ਤੋਂ ਫਿਰ ਭੱਜ ਗਿਆ, ਨਹੀਂ ਆਇਆ। ਅਸੀਂ ਬਾਰ-ਬਾਰ ਫੋਨ ਲਾਉਂਦੇ ਰਹੇ ਆ ਵੀ ਹਰਬੀਰ ਸਿੰਘ ਕਾਕਾ ਜੀ ਆਓ ਗੁਰਦੁਆਰਾ ਸਾਹਿਬ ਕੇ ਆਪਾਂ ਸਾਹਿਬ ਬਹਿ ਕੇ ਫੈਸਲਾ ਕਰੀਏ ਤੇ ਇਹਨੂੰ ਆਪਾਂ ਆਪਾਂ ਸਰਬਸੰਮਤੀ ਕਰੀਏ ਪਿੰਡ ਦੇ ਵਿੱਚ। ਤੇ ਇਹ ਟਾਈਮ ਦੇ ਕੇ ਬਾਰ-ਬਾਰ ਫੋਨ ਲਾਉਣ ਦੀ ਬਦੌਲਤ ਵੀ ਉਹਨੇ ਫੋਨ ਕੱਟ ਦਿੰਦਾ, ਅੱਗੋਂ ਨਹੀਂ ਚੁੱਕਿਆ, ਨਹੀਂ ਆਇਆ। ਤੇ ਅਸੀਂ ਐਮਐਲਏ ਸਾਹਿਬ ਨੂੰ ਇਹੋ ਬੇਨਤੀ ਕਰਦੇ ਹਾਂ ਵੀ ਇੱਥੇ ਅਸੀਂ ਸੰਮਤੀ ਨਾਲ ਇਹਨੂੰ ਚੁਣਿਆ ਵਾ ਤੇ ਜੇ ਉਹ ਨਹੀਂ ਸਹਿਮਤੀ ਕਰਨੀ ਚਾਹੁੰਦਾ ਹਰਵੀਰ ਸਿੰਘ ਕਾਕਾ ਤੇ ਇਲੈਕਸ਼ਨ ਹੋਣ ਦੇਵੇ ਫਿਰ ਅਮਨ ਮਾਨ ਨਾਲ। ਤੇ ਅਸੀਂ ਚਾਹੁੰਦੇ ਵੀ ਇਲੈਕਸ਼ਨ ਹੋਵੇ, ਸਾਰੀ ਜਨਤਾ ਖੁਸ਼ ਆ ਵੀ ਇਲੈਕਸ਼ਨ ਹੋਣਾ ਚਾਹੀਦਾ ਵਾ। ਤੇ ਇਹ ਟਾਈਮ ਦੇ ਕੇ ਇਹ ਭੱਜਦਾ ਰਿਹਾ, ਅਸੀਂ ਨਹੀਂ ਟਾਈਮ ਤੋਂ ਵਾਂਝੇ ਰਹੇ, ਅਸੀਂ ਗੁਰਦੁਆਰੇ ਸਾਹਿਬ ਦੇ ਟਾਈਮ ਤੇ ਆ ਗਏ ਹਾਂ।
ਇਹ ਜਿਹੜਾ ਮੁੰਡਾ ਕਿਹੜੀ ਪਾਰਟੀ ਨਾਲ ਸੰਬੰਧ ਰੱਖਦਾ ਜਾਂ?
ਇਹ ਆਮ ਆਦਮੀ ਪਾਰਟੀ ਦਾ ਸੰਬੰਧ ਰੱਖਦਾ ਹੈ।
ਅੱਛਾ, ਆਮ ਆਦਮੀ ਪਾਰਟੀ ਦਾ ਆਗੂ ਹੋਣ ਦੇ ਬਾਵਜੂਦ ਵੀ ਇਹ?
ਬਿਲ ਬਿਲਕੁਲ ਜੀ, ਆਗੂ ਹੋਣ ਦੇ ਬਾਵਜੂਦ ਵੀ ਇਹ ਜਿਹੜਾ ਵੀ ਉਹ ਇਸ ਕਰਕੇ ਇੱਥੇ ਅਸੀਂ ਆਨੇ ਵੀ ਜਦੋਂ ਇੱਕੋ ਹੀ ਆ, ਉਹ ਵੀ ਆਗੂ ਆ, ਇਹ ਵੀ ਆਗੂ ਆ, ਤੇ ਇਹ ਤੇ ਨੌਜਵਾਨ ਤੇ ਸਾਰੇ ਖੁਸ਼ ਨੇ ਲੋਕ।
ਸਾਲ ਦੋਵਾਂ ਬੰਨੇ ਕੀਤੀ ਆ ਤੇ ਹੁਣ ਇਹਨੂੰ ਇਹਨੂੰ ਨਵੇਂ ਸਿਰੇ ਇਹਨੂੰ ਨੌਜਵਾਨ ਮੁੰਡੇ ਨੂੰ ਮੌਕਾ ਦਿੱਤਾ ਜਾਵੇ। ਅਸੀਂ ਤੇ ਧੁੰਨ ਸਾਹਿਬ ਨੂੰ ਇਹੋ ਹੀ ਬੇਨਤੀ ਕਰਨੀ ਚਾਹੁੰਦੇ ਹਾਂ ਇਹ ਜੀ ਇਹ ਪਹਿਲਾ ਮੁੱਢਲਾ ਮੈਂਬਰ ਹੈ ਜਿਹੜਾ ਤੇਰਾਂ ਤੇ ਚੌਦਾਂ ਤੋਂ ਆਮ ਆਦਮੀ ਨਾਲ ਪੁਰਾਣਾ ਸਭ ਤੋਂ, ਉਹ ਬਾਅਦ ਵਿੱਚ ਆਇਆ ਜੀ। ਤੇ ਜਿਹੜਾ ਸਾਡੇ ਪਿੰਡ 'ਚ ਮੁੱਢ ਬੱਧਾ ਸੀ ਉਹ ਗਰਲਾਲ ਸਿੰਘ ਉਰਫ ਲਾਲਾ, ਸਭ ਤੋਂ ਪਹਿਲਾਂ ਧੁੰਨ ਸਾਹਿਬ ਨੂੰ ਉਹਨੇ ਪਿੰਡ ਦੇ ਵਿੱਚ ਲਿਆਂਦਾ ਸੀ ਤੇ ਉਹ ਉਹਦੇ ਤੇ ਵੀ ਦਬਾਅ ਪਾਉਣਾ ਚਾਹੁੰਦੇ ਸੀ ਵੀ ਦਬਾਅ ਪਾ ਕੇ ਸਾਡੇ ਨਾਲ ਆ ਜੇ, ਤੇ ਇਹ ਅਸੀਂ ਨਹੀਂ ਇਹ ਚਾਹੁੰਦੇ। ਅਸੀਂ ਇਹ ਚਾਹੁੰਦੇ ਆ ਵੀ ਸਹਿਮਤੀ ਹੁੰਦੀ। ਜਦੋਂ ਐਮਐਲਏ ਸਾਹਿਬ ਨੇ ਟਾਈਮ ਦਿੱਤਾ ਤੇ ਰਘਬੀਰ ਸਿੰਘ ਕਾਕੇ ਨੂੰ ਟਾਈਮ ਤੇ ਆਉਣਾ ਚਾਹੀਦਾ ਸੀ, ਬੰਦਿਆਂ ਦੇ ਵਿੱਚ ਬਹਿ- ਬਹਿਣਾ ਚਾਹੀਦਾ ਸੀ, ਬੰਦਿਆਂ ਨੂੰ ਟਾਈਮ ਦੇ ਕੇ ਉੱਥੋਂ ਭੱਜਣਾ ਨਹੀਂ ਚਾਹੀਦਾ। ਸਭ ਤੋਂ ਗੱਲ ਜੋ ਪਰੇ ਉਹ ਰੱਬ ਵਰਗੀ ਹੁੰਦੀ ਆ। ਗੁਰੂ ਘਰ ਸੱਦਿਆ ਸੀ, ਕੋਈ ਪਾਸੇ ਜਗ੍ਹਾ ਮਾੜੀ ਜਗ੍ਹਾ ਤੇ ਸੱਦਿਆ ਨਹੀਂ ਵੀ ਉੱਥੇ ਨਾ ਆਉਂਦਾ। ਇੱਥੇ ਸਭ ਤੋਂ ਉੱਤਮ ਜਗ੍ਹਾ, ਇੱਥੇ ਹੀ ਸੰਮਤੀ ਹੋਣੀ ਚਾਹੀਦੀ। ਤੇ ਹੁਣ ਉਹ ਚਾਹੁੰਦਾ ਵੀ ਨਹੀਂ ਅਹ ਜਮਰਾ ਵੀ ਮੈਂ ਸੰਮਤੀ ਨਹੀਂ ਕਰਨੀ, ਤੇ ਫਿਰ ਅਸੀਂ ਤਾਂ ਧੁੰਨ ਸਾਹਿਬ ਨੂੰ ਬਾਰ-ਬਾਰ ਇਹੋ ਹੀ ਬੇਨਤੀ ਕਰਾਂਗੇ, ਬਾਰ-ਬਾਰ ਇਹੋ ਬੇਨਤੀ ਕਰਾਂਗੇ ਇਲੈਕਸ਼ਨ ਕਰਾਇਆ।
ਅਸੀਂ ਇਹੋ ਜੀ ਪੰਚਾਇਤ ਬਣਾਉਣ ਵਾਸਤੇ ਇਕੱਠੇ ਹੋਏ ਹਾਂ ਤੇ ਇਹ ਮੁੰਡੇ ਨੂੰ ਸਮਨਦੀਪ ਨੂੰ ਚੁਣਿਆ ਹੈ। ਸਾਰਾ ਪਿੰਡ ਆਂਦਾ ਵੀ ਇਹ ਬਣਨਾ ਚਾਹੀਦਾ ਹੈ।
ਕਿਹੜੇ ਪਿੰਡ ਦੀ ਜਿਹੜੀ ਇਹ ਪੰਚਾਇਤ ਇਕੱਠੀ ਹੋਈ ਹੈ?
ਬਾਸਰ ਕੇ ਕਲਾਂ ਦੀ।
ਬਾਸਰ ਕੇ ਕਲਾਂ ਦੀ। ਤੇ ਵਿਧਾਇਕ ਨੂੰ ਕੀ ਕਹਿਣਾ ਚਾਹੁੰਦੇ ਤੁਸੀਂ?
ਇਹੋ ਮੈਸੇਜ ਦੇ ਦੇਣਾ ਚਾਹੁੰਦੇ ਆ ਵੀ ਇਲੈਕਸ਼ਨ ਹੋਣ ਦਿਓ।
ਇਹ ਤੁਸੀਂ ਆਪੇ ਸਰਬਸੰਮਤੀ ਨਾਲ ਚੁਣਿਆ ਤੇ ਇਲੈਕਸ਼ਨ ਫਿਰ ਕਾਹਤੋਂ? ਹੋਰ ਵੀ ਪਾਰਟੀ ਹੈ?
ਹਾਂਜੀ।
ਹਾਂਜੀ, ਉਹ ਕੀ ਕਹਿੰਦੇ?
ਅਸੀਂ ਆਨੇ ਸਾਰੇ ਭਰਾ ਇਕੱਠੇ ਤੁਰੀਏ, ਸਾਰੇ ਭਰਾ ਇਕੱਠੇ ਤੁਰਨ ਤੇ ਆਪਾਂ ਸਹਿਮਤ, ਅਸੀਂ ਤਾਂ ਇਹ ਚਾਹੁੰਦੇ ਵੀ ਸਹਿਮਤੀ ਹੋਵੇ, ਸਹਿਮਤੀ ਨਾਲ ਸਾਰੇ ਤੁਰੀਏ।
ਹਾਂਜੀ, ਅੱਛਾ, ਸਾਰਾ ਪਿੰਡ ਇਹ ਮੁੰਡੇ ਤੇ ਸਹਿਮਤ ਹੈ ਜੀ?
ਹਾਂਜੀ।
ਉਹ ਜ਼ਬਰਦਸਤੀ ਚਾਹੁੰਦੇ?
ਨਹੀਂ ਜੀ।
ਹਾਂਜੀ, ਜ਼ਬਰਦਸਤੀ ਉਹ ਸਮਝ ਚਾਹੁੰਦਾ ਜੀ ਕਾਕਾ ਬਣਨਾ ਜੀ।